ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿਨਾਂ ਪਾਣੀ ਤੋਂ ਕੂਕਰ ਵਿੱਚ ਸ਼ਕਰਕੰਦੀ ਕਿਸ ਤਰ੍ਹਾਂ ਤੁਸੀਂ ਉਬਾਲ ਸਕਦੇ ਹੋ, ਇਹ ਆਪਾਂ ਤੁਹਾਨੂੰ ਵਿਧੀ ਦੱਸਾਂਗੇ। ਤੇ ਇੱਕ ਆਪਾਂ ਤੁਹਾਨੂੰ ਤਵੇ ਤੇ ਬਹੁਤ ਹੀ ਮਿੰਟਾਂ ਵਿੱਚ ਕਿਸ ਤਰ੍ਹਾਂ ਸ਼ਕਰਕੰਦੀ ਤੁਸੀਂ ਭੁੰਨ ਸਕੋਗੇ। ਦੋ ਤਰ੍ਹਾਂ ਆਪਾਂ ਬਿਨਾਂ ਪਾਣੀ ਤੋਂ ਤੁਹਾਨੂੰ ਸ਼ਕਰਕੰਦੀ ਉਬਾਲਣ ਤੇ ਭੁੰਨਣ ਦਾ ਤਰੀਕਾ ਦੱਸਾਂਗੇ। ਆਪਾਂ ਇੱਕ ਕੂਕਰ ਲਵਾਂਗੇ, ਕੂਕਰ ਵਿੱਚ ਆਪਾਂ ਤੇਲ ਲਗਾਵਾਂਗੇ। ਆਪਾਂ ਸਿਰਫ ਕੂਕਰ ਨੂੰ ਗਰੀਸ ਹੀ ਕਰਨਾ ਹੈ। ਮੈਂ ਦੇਸੀ ਘਿਓ ਲੈ ਰਹੀ ਹਾਂ, ਤੁਸੀਂ ਸਰ੍ਹੋਂ ਦਾ ਤੇਲ ਜਾਂ ਕੋਈ ਵੀ ਘਿਓ ਤੇਲ ਲੈ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਲੈ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਪਾਣੀ ਵਿੱਚ ਉਬਾਲਦੇ ਆ ਤਾਂ ਸ਼ਕਰਕੰਦੀ ਜਿਹੜੇ ਤੱਤ ਆ ਉਹ ਨਸ਼ਟ ਹੋ ਜਾਂਦੇ ਆ ਅਤੇ ਉਹ ਸਵਾਦਿਸ਼ਟ ਵੀ ਨਹੀਂ ਰਹਿੰਦੀ। ਤੁਸੀਂ ਇੱਕ ਵਾਰ ਕਰਕੇ ਦੇਖਿਓ ਇਸ ਤਰ੍ਹਾਂ। ਅਤੇ ਆਪਾਂ ਸ਼ਕਰਕੰਦੀ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਇਹ ਆਪਣੀ ਤਕਰੀਬਨ 1.5 ਕਿੱਲੋ ਸ਼ਕਰਕੰਦੀ ਹੈ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਉਬਾਲਾਂਗੇ। ਸਾਡੇ ਘਰੇ ਸ਼ਕਰਕੰਦੀ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ, ਹਰੇਕ ਘਰੇ ਗੁਣਾਂ ਨਾਲ ਭਰਪੂਰ ਹੁੰਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਪਾਣੀ ਤੋਂ ਬਿਨਾਂ ਉਬਾਲ ਕੇ ਦੇਖਿਓ। ਮੈਂ ਕਈ ਵਾਰੀ ਇਸ ਤਰ੍ਹਾਂ ਵੀ ਕਰਦੀ ਹਾਂ, ਜਿਵੇਂ ਆਲੂ ਉਬਾਲਣੇ ਹੋਣ, ਨੀਚੇ ਬਿਲਕੁਲ ਥੋੜ੍ਹਾ ਪਾਣੀ ਰੱਖ ਕੇ ਆਲੂ ਤੇ ਉੱਪਰ ਸ਼ਕਰਕੰਦੀ ਰੱਖ ਦਿੰਦੀ ਹਾਂ, ਉਹ ਵੀ ਉਬਲ ਜਾਂਦੀ ਹੈ, ਇੱਕ ਸੀਟੀ ਲਵਾਉਣ ਦੀ ਲੋੜ ਪੈਂਦੀ ਹੈ। ਆਪਾਂ ਜੀ ਛੋਟੇ ਚਮਚ ਨਾਲ ਹੀ ਪਾਣੀ ਇਸ ਵਿੱਚ ਪਾਵਾਂਗੇ, ਸਿਰਫ 3 ਚਮਚ ਜਿਹੜੇ ਪਾਣੀ ਦੀ ਵਰਤੋਂ ਕਰਾਂਗੇ ਅਤੇ ਇੱਕ ਸੀਟੀ ਆਪਾਂ ਦਵਾਵਾਂਗੇ ਘੱਟ ਗੈਸ 'ਤੇ। ਫੁੱਲ ਗੈਸ 'ਤੇ ਸ਼ਕਰਕੰਦੀ ਆਪਾਂ ਨਹੀਂ ਉਬਾਲਣੀ, ਨਹੀਂ ਤੇ ਨੀਚੇ ਜਲ ਜਾਏਗੀ। ਬਿਲਕੁਲ ਸਿਮ 'ਤੇ ਇੱਕ ਸੀਟੀ ਆਉਣ ਤੱਕ। ਇਹ ਦੇਖੋ ਜੀ, ਨਾ ਥੱਲੇ ਲੱਗੀ ਨਾ ਕੁਛ। ਜੇ ਤੁਸੀਂ ਗੈਸ ਫੁੱਲ ਕਰ ਦਿੰਦੇ ਫੇਰ ਇਹਨੇ ਥੱਲੇ ਬਿਲਕੁਲ, ਅਤੇ ਗਰਮ ਬਹੁਤ ਜ਼ਿਆਦਾ, ਮੈਂ ਇੱਕਦਮ ਹੀ ਹੱਥ ਪਾ ਲਿਆ। ਅਤੇ ਇਹਨੂੰ ਠੰਡੀ ਕਰਕੇ ਆਪਾਂ ਕਿਸੇ ਹੋਰ ਭਾਂਡੇ ਵਿੱਚ ਕੱਢ ਦਿੰਨੇ ਆ। ਇਹਦਾ ਤੁਸੀਂ ਚਾਟ ਬਣਾਉਣਾ ਹੈ, ਟਿੱਕੀ ਬਣਾਉਣੀ ਹੈ ਜਾਂ ਇਹਦੇ ਪੇੜੇ ਬਣਾਉਣੇ ਆ, ਗੁਲਾਬ ਜਾਮਣ ਵੀ ਬਣਦੇ ਆ ਬਹੁਤ ਸਵਾਦਿਸ਼ਟ। ਅਤੇ ਜੋ ਵੀ ਬਣਾਉਣਾ ਤੁਸੀਂ ਬਣਾ ਲਓ। ਇਹ ਦੇਖੋ, ਮੈਂ ਤੁਹਾਨੂੰ ਨੀਚੇ ਕੂਕਰ ਦਿਖਾ ਰਹੀ ਹਾਂ ਕਿ ਬਿਲਕੁਲ ਵੀ ਥੋੜ੍ਹਾ ਬਹੁਤਾ ਸ਼ਕਰਕੰਦੀ ਆਪਣਾ ਵੀ ਪਾਣੀ ਛੱਡਦੀ। ਜਦੋਂ ਕੂਕਰ ਵਿੱਚ ਆਪਾਂ ਸਟੀਮ ਕਰਦੇ ਹਾਂ, ਆਪਾਂ ਸਿਰਫ 3 ਚਮਚ ਇਹਦੇ ਵਿੱਚ ਪਾਣੀ ਦੀ ਵਰਤੋਂ ਕੀਤੀ ਅਤੇ ਥੋੜ੍ਹਾ ਜਿਹਾ ਆਪਾਂ ਗਰੀਸ ਕੀਤਾ ਘਿਓ ਨਾਲ। ਅਤੇ ਇਹ ਦੇਖੋ ਜੀ, ਸ਼ਕਰਕੰਦੀ ਹੈ ਜਿਹੜੀ ਬਿਲਕੁਲ ਤਿਆਰ ਆ। ਅਤੇ ਕਈ ਵਾਰੀ ਮੈਂ ਇਸ ਤਰ੍ਹਾਂ ਵੀ ਕਰਦੀ ਹਾਂ, ਜਿਵੇਂ ਇਹ 2 ਕਿੱਲੋ ਸ਼ਕਰਕੰਦੀ ਆਪਾਂ ਲਈਏ ਅਤੇ ਇਹਦੇ ਵਿੱਚ ਮੈਂ ਹੱਥ ਨਾਲ ਹੀ ਥੋੜ੍ਹਾ ਜਿਹਾ ਛਿੱਟੇ ਮਾਰ ਦੇਣੇ ਆ 3 ਕੀ ਚਮਚ ਪਾਣੀ ਨਾਲ। ਇਹ 2-2.5 ਕਿੱਲੋ ਸ਼ਕਰਕੰਦੀ ਹੈ ਅਤੇ ਇਹਨੂੰ ਆਪਾਂ ਇਸੇ ਤਰ੍ਹਾਂ ਉਬਾਲਣਾ। ਨੀਚੇ ਮੈਂ ਘਿਓ ਲਗਾ ਲਿਆ ਸੀ, ਥੋੜ੍ਹਾ ਜਿਹਾ ਦੇਸੀ ਘਿਓ ਹੀ ਲਗਾਇਆ, ਗਰੀਸ ਹੀ ਕੀਤਾ ਸਿਰਫ ਕੂਕਰ। ਅਤੇ ਇਸ ਤਰ੍ਹਾਂ ਮੈਂ ਛਿੱਟੇ ਮਾਰ ਦਿਆਂਗੀ ਅਤੇ ਇਹ ਸਟੀਮ ਆਪਣੇ ਆਪ ਬਣ ਜਾਏਗੀ। ਅਤੇ ਅੱਜ ਆਪਾਂ ਤਵੇ 'ਤੇ ਭੁੰਨਦੇ ਹਾਂ ਹੁਣ ਸ਼ਕਰਕੰਦੀ। ਤਵੇ 'ਤੇ ਮੈਂ ਸਰ੍ਹੋਂ ਦਾ ਤੇਲ ਪਾ ਲਿਆ, ਪਹਿਲਾਂ ਰੋਟੀਆਂ ਪਕਾ ਲਈਆਂ ਅਤੇ ਬਾਅਦ 'ਚ ਆਪਾਂ ਸ਼ਕਰਕੰਦੀ ਭੁੰਨਣੀ। ਇਹ ਜੀ 10 ਮਿੰਟ ਵਿੱਚ ਤਿਆਰ ਹੋ ਜਾਂਦੀ, 10 ਤੋਂ 15 ਮਿੰਟ। ਅੱਧਾ ਕਿੱਲੋ ਸ਼ਕਰਕੰਦੀ ਹੈ ਅਤੇ ਇਹ ਸ਼ਕਰਕੰਦੀ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਇਹ ਵੀ ਜੀ ਘੱਟ ਗੈਸ 'ਤੇ ਹੀ ਬਾਲਣੀ, ਫੁੱਲ ਗੈਸ ਤੁਸੀਂ ਇਹਦਾ ਵੀ ਨਹੀਂ ਕਰਨਾ। ਅਤੇ ਇਸ ਤਰ੍ਹਾਂ ਇਹਨੂੰ ਥੱਲ ਲੈਣਾ। ਮੈਂ ਥੋੜ੍ਹਾ ਜਿਹਾ ਉੱਪਰ ਕਿਸੇ ਨਾਲ ਇਹਨੂੰ ਢੱਕ ਦਿੰਦੀ ਹਾਂ ਤਾਂ ਕਿ ਜਿਹੜੀ ਸਟੀਮ ਆ ਵਿੱਚ ਬਣਦੀ ਰਹੇ। ਇਸ ਤਰ੍ਹਾਂ ਆਪਾਂ ਇਹਨੂੰ ਥੱਲ ਲਾਂਗੇ ਚਮਚ ਦੀ ਮਦਦ ਨਾਲ। ਤੇ ਇਹਨੂੰ ਚਾਹੋ ਜੇ ਜ਼ਿਆਦਾ ਵੱਡੀ ਹੈ ਤਾਂ ਤੁਸੀਂ ਕੱਟ ਵੀ ਸਕਦੇ ਹੋ। ਇਹ ਦੇਖੋ, ਤੁਹਾਨੂੰ ਪਤਾ ਹੀ ਇੱਕ ਸਾਈਡ ਤੋਂ ਭੁੰਨੀ ਗਈ। ਇਹ ਬਹੁਤ ਸਵਾਦਿਸ਼ਟ ਬਣਦੀ ਹੈ, ਐਂ ਲੱਗਦਾ ਜਿਵੇਂ ਆਪਾਂ ਭੁੰਨ ਕੇ ਬਣਾਈ ਹੋਈ ਹੈ। ਬਹੁਤ ਹੀ ਵਧੀਆ ਬਣਦੀ ਹੈ। ਤੇ ਇਸ ਤਰ੍ਹਾਂ ਤੁਸੀਂ ਸਾਰਾ ਹੀ ਭੁੰਨ ਲਿਓ। ਮੈਂ ਇਸ ਤਰ੍ਹਾਂ ਇਹਦੇ ਉੱਤੇ ਇੱਕ ਬਰਤਨ ਦੇ ਦਿੰਦੀ ਹਾਂ, ਫਿਰ ਸਟੀਮ ਆਉਂਦੀ ਰਹਿੰਦੀ ਹੈ। ਤੇ ਥੋੜ੍ਹੀ ਜਿਹੀ ਵੱਡੀ ਸੀ, ਉਹਨੂੰ ਮੈਂ ਕੱਟ ਦਿੱਤਾ ਸੀ। ਤੇ ਇਹ ਦੇਖੋ ਜੀ, ਸ਼ਕਰਕੰਦੀ ਪੂਰੀ ਤਰ੍ਹਾਂ ਆਪਣੀ ਭੁੱਜ ਗਈ ਹੈ, ਬਹੁਤ ਹੀ ਸਵਾਦਿਸ਼ਟ ਲੱਗਦੀ ਹੈ। ਸ਼ਕਰਕੰਦੀ ਹਰ ਇੱਕ ਨੂੰ ਖਾਣੀ ਪਸੰਦ ਹੈ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਫੇਸਬੁੱਕ ਤੇ ਤਾਂ ਫੋਲੋ ਜ਼ਰੂਰ ਕਰਿਓ। ਤੇ ਹੁਣ ਆਪਾਂ ਗੈਸ ਜਿਹੜਾ ਹੈ ਉਹ ਬੰਦ ਕਰ ਦਾਂਗੇ ਤੇ ਇਹਨੂੰ ਇਸੇ ਤਰ੍ਹਾਂ ਰੱਖ ਲਾਂਗੇ। ਇਹ ਦੇਖੋ ਜੀ, ਕਿਉਂਕਿ ਕੂਕਰ ਗਰਮ ਸੀ, ਸੌਰੀ, ਜਿਹੜਾ ਤਵਾ ਸੀ ਉਹ ਗਰਮ ਸੀ, ਤੇ ਆਪਾਂ ਇਸੇ ਤਰ੍ਹਾਂ ਕੁਛ ਦੇਰ ਇਹਨੂੰ ਰੱਖ ਦਿੱਤਾ ਤੇ ਪੂਰੀ ਜੀ ਸ਼ਕਰਕੰਦੀ ਆ ਦੇਖੋ ਕਿੰਨੀ ਵਧੀਆ ਭੁੱਜ ਕੇ ਤਿਆਰ ਹੋ ਗਈ। ਕਿਸੇ ਵੀ ਤਰੀਕੇ ਨਾਲ ਤੁਸੀਂ ਭਲਾ ਕੂਕਰ ਵਿੱਚ ਬਣਾਓ, ਭਲਾ ਤਵੇ ਤੇ ਬਣਾਓ, ਬਹੁਤ ਹੀ ਵਧੀਆ ਬਣਦੀ ਹੈ ਬਿਨਾਂ ਪਾਣੀ ਤੋਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।